ਸਾਈਂ ਮੀਆਂ ਮੀਰ ਬਾਰੇ ਤੁਸੀਂ ਸਾਰੇ ਜਾਣਦੇ ਕਿ ਦਰਬਾਰ ਸਾਹਿਬ ਦੀ ਜਦੋਂ ਨੀਂਹ ਰੱਖੀ ਗਈ ਤੇ ਸਾਈਂ ਮੀਆਂ ਮੀਰ ਦੇ ਹੱਥੀਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀ ਕਿਰਪਾ ਨਾਲ ਸੇਵਾ ਆਈ। ਪਰ ਮੈਂ ਸਾਈਂ ਮੀਆਂ ਮੀਰ ਦਾ ਜੀਵਨ ਪੜ੍ਹ ਰਿਹਾ ਸੀ। ਇਸ ਤਰ੍ਹਾਂ ਦਾ ਫਕੀਰ ਸੀ ਜਿਨ੍ਹਾਂ ਤੇ ਬੰਦਸ਼ਾਂ ਨਹੀਂ, ਆਪਣੇ ਮਾਲਕ ਆਪ ਨੇ, ਆਪਣਾ ਸਮਾਂ ਹੈ, ਕਿਸੇ ਦੂਜੇ ਦੀ ਬੰਦਸ਼ ਨਹੀਂ। ਆਜ਼ਾਦ ਹਸਤੀ, ਆਜ਼ਾਦ ਸ਼ਖਸੀਅਤ। ਤੇ ਮੀਆਂ ਮੀਰ ਨੂੰ ਇੱਕ ਵਾਰ ਜਹਾਂਗੀਰ ਬਾਦਸ਼ਾਹ ਮਿਲਣ ਵਾਸਤੇ ਜਾਂਦਾ। ਉਸ ਵਕਤ ਜਹਾਂਗੀਰ ਬਾਦਸ਼ਾਹ ਨਹੀਂ ਸੀ, ਇਹ ਅਜੇ ਤੱਕ ਇਹ ਸਲੀਮ ਸੀ, ਸ਼ਾਹਜ਼ਾਦਾ ਸੀ। ਬਚਪਨ 'ਚ ਇਹਦਾ ਨਾਂ ਸੀ ਸ਼ੇਖੂ। ਤੇ ਇਹਨੇ ਜਾਂਦਿਆਂ ਹੀ ਕਿਹਾ, ਕਹਿਣ ਲੱਗਿਆ, ਮੈਂ ਬਾਦਸ਼ਾਹ ਅਕਬਰ ਦਾ। ਹੁਣ ਉਹ ਅੰਦਰ ਆਪਣੀ ਜਿਹੜਾ ਕੁਟੀਆ ਦੇ ਵਿੱਚ ਬੈਠੇ ਨੇ ਤੇ ਬਾਹਰੋਂ ਜਿਹੜਾ ਹੈਗਾ ਆਵਾਜ਼ ਦਿੰਦਾ। ਉਹ ਕਹਿੰਦਾ, ਬਾਦਸ਼ਾਹ ਅਕਬਰ ਦਾ, ਸ਼ਹਿਨਸ਼ਾਹ ਦਾ ਜਿਹੜਾ ਪੁੱਤਰ ਤੁਹਾਨੂੰ ਮਿਲਣ ਵਾਸਤੇ ਆਇਆ। ਉਹ ਕਹਿੰਦੇ, ਮੇਰੇ ਕੋਲ ਸਮਾਂ ਨਹੀਂ ਹੈ। ਬਾਹਰ ਨਹੀਂ ਖੋਲ੍ਹਿਆ ਉਹਨੇ ਅੰਦਰੋਂ। ਫਿਰ ਉਹਨੇ ਅਗਲੀ ਗੱਲ ਕਹੀ, ਕਹਿੰਦਾ, ਮੈਂ ਜਹਾਂਗੀਰ ਆਇਆ ਹਾਂ, ਸਲੀਮ ਆਇਆ ਹਾਂ। ਆਪਣੇ ਨਾਮ ਜਿਹੜਾ ਹੈਗਾ ਉਹਨੂੰ ਪਹਿਚਾਣ ਕਰਵਾਉਂਦਾ, ਮੈਂ ਸਲੀਮ ਹਾਂ। ਤੇ ਅਖੀਰ ਨੂੰ ਉਹਨੂੰ ਇਹ ਲੱਗਦਾ ਵੀ ਸ਼ਾਇਦ ਫਕੀਰ ਨੂੰ ਮੇਰਾ ਇਹ ਨਾਮ, ਮੇਰੇ ਨਾਮ ਦਾ ਹੰਕਾਰ ਸ਼ਾਇਦ ਚੰਗਾ ਨਾ ਲੱਗਿਆ ਹੋਵੇ। ਤੇ ਉਹਨੇ ਫਿਰ ਅਖੀਰ ਤੇ ਆਪਣਾ ਛੋਟਾ ਨਾਮ ਲਿਆ, ਕਹਿੰਦਾ, ਮੈਂ ਸ਼ੇਖੂ ਹਾਂ। ਜਦੋਂ ਉਹਨੇ ਸ਼ੇਖੂ ਕਿਹਾ ਨਾ, ਤੇ ਫਕੀਰ ਨੇ ਅੰਦਰੋਂ ਮਹਿਸੂਸ ਕੀਤਾ ਵੀ ਸ਼ਾਇਦ ਹੁਣ ਨਿਮਰਤਾ ਦੇ ਨਾਲ ਕੁਝ ਨਿਮਰਤਾ ਦੇ ਵਿੱਚ ਆ ਗਿਆ, ਨਿਮਰਤਾ ਦੇ ਘਰ ਵਿੱਚ। ਤੇ ਉਹਨੇ ਅੰਦਰੋਂ ਬੂਹਾ ਖੋਲ੍ਹਿਆ ਤੇ ਬੂਹਾ ਖੋਲ੍ਹ ਕੇ ਦੋ ਹੀ ਗੱਲਾਂ ਕਹੀਆਂ। ਕਹਿਣ ਲੱਗਿਆ, ਤੂੰ ਬਾਦਸ਼ਾਹ ਦਾ ਪੁੱਤਰ ਹੈ, ਵੱਡੀਆਂ ਜ਼ਿੰਮੇਵਾਰੀਆਂ ਤੇਰੇ ਤੇ ਹਨ, ਤੈਨੂੰ ਬਹੁਤ ਸਾਰੇ ਕੰਮ ਹੋਣਗੇ, ਤੂੰ ਆਪਣੇ ਜ਼ਰੂਰੀ ਕੰਮ ਕਰ। ਤੇ ਕਹਿਣ ਲੱਗੇ, ਮੈਂ ਉਸ ਖੁਦਾ ਦਾ ਪੁੱਤਰ ਹਾਂ, ਜਿਵੇਂ ਤੂੰ ਬਾਦਸ਼ਾਹ ਦਾ ਪੁੱਤਰ ਹੈ, ਮੈਂ ਦੁਨੀਆ ਦੇ ਸ਼ਹਿਨਸ਼ਾਹ ਦਾ ਪੁੱਤਰ ਹਾਂ। ਤੈਨੂੰ ਜਿੰਨੇ ਕੁ ਜ਼ਰੂਰੀ ਕੰਮ ਨੇ, ਮੈਨੂੰ ਵੀ ਬਹੁਤ ਜ਼ਰੂਰੀ ਕੰਮ ਨੇ। ਤੂੰ ਆਪਣੇ ਪਿਤਾ ਦਾ ਹੁਕਮ ਦੀ ਪਾਲਣਾ ਕਰ ਤੇ ਉਹਨਾਂ ਕੰਮਾਂ ਨੂੰ ਕਰ, ਤੇ ਮੈਨੂੰ ਮੇਰੇ ਪਿਤਾ ਨੇ ਜਿਹੜੇ ਕੰਮੀਂ ਮੈਨੂੰ ਲਾਇਆ, ਮੈਨੂੰ ਆਪਣਾ ਆਹਰ ਕਰਨ ਦੇ। ਬੇਪਰਵਾਹੀ, ਜਿਹਨੂੰ ਸਤਿਗੁਰੂ ਪਾਤਸ਼ਾਹ ਪਾਵਨ ਬਾਣੀ 'ਚ ਕਹਿੰਦੇ ਨੇ, ਬੇਪਰਵਾਹ ਸਦਾ ਰੰਗ ਹਰਿ ਕੇ, ਜਾਂ ਕੋ ਪਾਖ ਸੁਆਮੀ।